ਵਿੱਦਿਆ ਲੱਛਮੀ ਸਕੀਮ ਤਹਿਤ ਕਰੋ ਆਪਣੀ ਪੜ੍ਹਾਈ ਪੂਰੀ ਕਰਨ ਦਾ ਸੁਪਨਾ ਪੂਰਾ। ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਬਿਨਾਂ ਗਰੰਟੀ ਤੋਂ ਦਿੱਤੇ ਜਾਣ ਵਾਲੇ ਲੋਨ ਬਾਰੇ ਪਿੰਡ ਜਰਗ ਵਿਖੇ ਕੀਤਾ ਗਿਆ ਜਾਗਰੂਕ। ਕੋਈ ਵੀ ਵਿਦਿਆਰਥੀ ਬਾਰਾਂ ਪਾਸ ਜੇਕਰ ਅੱਗੇ ਪੜ੍ਹਨ ਦਾ ਚਾਹਵਾਨ ਹੈ ਤਾਂ ਲੋਨ ਬਾਰੇ ਜਾਣਕਾਰੀ ਸੁਣੋ।
ਸਾਡੇ ਨਾਲ ਮੌਜੂਦ ਨੇ ਪਿੰਡ ਜਰਗ ਤੋਂ ਸਰਪੰਚ ਸਰਬਜੀਤ ਸਿੰਘ ਮੰਡੇਰ ਤੇ ਉਹਨਾਂ ਦੇ ਨਾਲ ਅਮਨ ਮੰਡੇਰ ਜੀ, ਤੇ ਗੱਲਬਾਤ ਕਰਾਂਗੇ ਜੀ ਜੋ ਅੱਜ ਇੱਥੇ ਮੀਟਿੰਗ ਕੀਤੀ ਗਈ ਹੈ ਤੇ ਕੀ ਇਸ ਬਾਰੇ ਜਾਣਕਾਰੀ ਦਿਓ ਜੀ।
ਇਹ ਇਹਨਾਂ ਨੂੰ ਲੋਨਾਂ ਬਾਰੇ ਦੱਸਿਆ ਗਿਆ ਵੀ ਕਿਹੜੀ ਕਿਹੜੀ ਕੈਟਾਗਰੀ ਦੇ ਕਿਵੇਂ ਕਿਵੇਂ ਤੁਸੀਂ ਲੋਨ ਲੈ ਸਕਦੇ ਹੋ ਘੱਟ ਵਿਆਜ 'ਤੇ ਜਾਂ ਮਨੀ ਜਮ੍ਹਾਂ ਕਰਨ ਦੇ ਤਰੀਕੇ ਦੱਸੇ ਗਏ।
ਜੀ ਅਹ ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਸਿੰਗਲਾ, ਮੈਂ ਸੈਬੀ ਤੋਂ ਹੈਗਾ, Security and Exchange Board of India ਤੋਂ।
ਜੀ। ਜੀ।
ਇਹ ਮਿਨਿਸਟਰੀ ਆਫ ਫਾਈਨਾਂਸ ਦੇ ਅੰਡਰ ਆਉਂਦਾ ਹੈਗਾ। ਇਹ ਜਿਹੜੀ ਅਵੇਅਰਨੈਸ ਪ੍ਰੋਗਰਾਮ ਕ੍ਰੀਏਟ ਕਰਨ ਵਾਸਤੇ, ਪ੍ਰੋਗਰਾਮ ਕਰਨ ਵਾਸਤੇ ਅੱਜ ਪਿੰਡ ਜਰਗ ਵਿੱਚ ਆਏ ਸੀ ਤੇ ਇਹਦੇ ਵਿੱਚ ਇਹ ਦੱਸਿਆ ਕਿ ਲੋਕਾਂ ਨੇ ਕਿਵੇਂ ਸੇਵਿੰਗ ਕਰਨੀ ਹੈਗੀ ਹੈ, ਕਿਵੇਂ ਪੈਸਾ ਬਚਾ ਕੇ ਉਹਨੂੰ ਸਹੀ ਜਗ੍ਹਾ ਤੇ ਕਿਵੇਂ ਇਨਵੈਸਟ ਕਰਨਾ ਹੈਗਾ ਤੇ ਕਿਵੇਂ ਆਪਣੀ ਜ਼ਿੰਦਗੀ ਵਧੀਆ ਬਣਾਉਣੀ ਹੈ। ਜ਼ਿੰਦਗੀ ਵਧੀਆ ਬਣਾਉਣ ਵਾਸਤੇ ਬੱਚਿਆਂ ਨੂੰ ਪੜ੍ਹਾਈ ਕਰਵਾਉਣਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਕਿ ਬਗੈਰ ਵਿਆਜ ਤੋਂ ਲੋਨ ਲਿਆ ਜਾ ਸਕਦਾ ਹੈਗਾ। ਇਹ ਲੋਨ ਜਿਹੜਾ ਹੈ ਗਰੀਬ ਬੰਦਿਆਂ ਨੂੰ ਮਿਲਦਾ ਹੈਗਾ ਚਾਰ ਲੱਖ ਤੱਕ। ਅੱਜ ਕੱਲ੍ਹ ਗੌਰਮੈਂਟ ਨੇ ਇਹਦੀ ਕੀਮਤ ਜਿਹੜੀ ਲਿਮਟ ਹੈ ਉਹ ਦਸ ਲੱਖ ਰੁਪਇਆ ਕਰਤੀ ਹੈ, ਪਰ ਚਾਰ ਲੱਖ ਤੱਕ ਇਹ ਬਗੈਰ ਵਿਆਜ ਤੋਂ ਹੈ, ਚਾਰ ਲੱਖ ਤੋਂ ਉੱਪਰ ਸਿਕਿਉਰਿਟੀ ਦੇਣੀ ਪੈਂਦੀ ਹੈਗੀ ਹੈ। ਤੇ ਇਹ ਸਾਰੀਆਂ ਸਕੀਮਾਂ ਜੋ ਹੈਗੀਆਂ ਤੇ ਪਲੱਸ ਜਿਹੜੀਆਂ ਹੋਰ ਹੈਲਥ ਵਗੈਰਾ ਵਾਸਤੇ ਸਕੀਮਾਂ ਹੈਗੀਆਂ, ਹੈਲਥ ਇੰਸ਼ੋਰੈਂਸ ਵਗੈਰਾ ਵਾਸਤੇ ਉਹ ਦੱਸਿਆ ਗਿਆ। ਇਹਦੇ 'ਚ ਬਜਟਿੰਗ ਕਿਵੇਂ ਹੁੰਦੀ ਹੈ, ਕਿਵੇਂ ਖਰਚੇ ਮੇਨਟੇਨ ਕਰਨੇ ਹੈਗੇ ਆ ਤੇ ਕਿਵੇਂ ਸੇਵਿੰਗ ਕਰਨੀਆਂ ਹੈਗੀਆਂ ਤੇ ਉਹਨਾਂ ਸੇਵਿੰਗ ਨੂੰ ਕਿੱਥੇ ਲਗਾਉਣਾ ਹੈਗਾ, ਉਹ ਇੱਕ ਜ਼ਿਆਦਾ ਇੰਪੋਰਟੈਂਟ ਗੱਲ ਹੈ। ਇਸ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਕਿ ਲੜਕੀਆਂ ਜਦੋਂ ਪੜ੍ਹ ਲਿਖ ਜਾਣ ਜਾਂ ਬੱਚੇ ਪੜ੍ਹ ਲਿਖ ਜਾਣ ਤਾਂ ਉਹਨਾਂ ਨੂੰ ਦਹੇਜ ਬਿਲਕੁਲ ਨਹੀਂ ਲੈਣਾ ਚਾਹੀਦਾ, ਇੱਕ ਪੜ੍ਹੇ ਲਿਖੇ ਬੱਚੇ ਦੇ ਨਾਲ ਹੀ ਵਿਆਹ ਕਰਵਾਉਣਾ ਚਾਹੀਦਾ ਤਾਂ ਕਿ ਉਹ ਆਪਦੀ ਜ਼ਿੰਦਗੀ ਵਿੱਚ ਸਫਲ ਹੋ ਸਕਣ ਤੇ ਜ਼ਿਆਦਾ ਸੇਵਿੰਗਸ ਕਰ ਸਕਣ।
ਇਹ ਲੋਨ ਜਿਹੜਾ ਲੈਤਾ ਜਾਏਗਾ ਤੇ ਕਿੰਨੀ ਦੇਰ ਚ ਮੋੜਨਾ ਹੋਏਗਾ, ਕਿੰਨੀ ਉਮਰ ਦੇ ਤੱਕ ਬੱਚੇ ਲੈ ਸਕਦੇ ਨੇ?
ਇਹ ਇਹ ਲੋਨ ਜਿਹੜਾ ਹੈ ਦਸ ਪਲੱਸ ਟੂ ਤੋਂ ਬਾਅਦ ਮਿਲਦਾ ਹੈ। ਇਹ ਸਕੀਮ ਦਾ ਨਾਮ ਹੈ ਵਿੱਦਿਆ ਲੱਛਮੀ ਐਜੂਕੇਸ਼ਨ ਲੋਨ। ਇਹ ਜਿਹੜਾ ਹੈ ਪਹਿਲੇ ਚਾਰ ਸਾਲ ਕੁਛ ਵਾਪਸ ਨਹੀਂ ਕਰਨਾ, ਫਿਰ ਉਸ ਤੋਂ ਬਾਅਦ ਡੇਢ ਸਾਲ ਹੋਰ ਵਾਪਸ ਨਹੀਂ ਕਰਨਾ, ਉਸ ਤੋਂ ਬਾਅਦ ਅੱਠ ਸਾਲਾਂ 'ਚ ਇਹ ਪੈਸਾ ਵਾਪਸ ਕਰਨਾ ਹੁੰਦਾ।
ਇਹ
ਇਹ ਬਗੈਰ ਸਿਕਿਉਰਿਟੀ ਤੋਂ ਲੋਨ ਹੈਗਾ ਤੇ ਇਸ 'ਤੇ ਜੇ ਬੈਂਕ ਨੂੰ ਲੈਟਰ ਦਿੱਤਾ ਜਾਵੇ, ਜਿਹੜੇ ਗਰੀਬ ਬੰਦੇ ਹੈਗੇ ਆ ਉਹਨਾਂ 'ਤੇ ਵਿਆਜ ਵੀ ਨਹੀਂ ਲੱਗਦਾ। ਇਹ ਜਿਹੜਾ ਲੋਨ ਹੈਗਾ ਇਹ ਪੈਸਾ ਵਾਪਸ ਕਰਨਾ ਹੈ ਬੱਚੇ ਨੇ ਆਪਦੀ ਕਮਾਈ ਦੇ ਵਿੱਚੋਂ, ਤਾਂ ਇਸ ਕਰਕੇ ਮਾਂ-ਬਾਪ ਦੀ ਇਹਦੇ ਕੋਈ ਲਾਇਬਿਲਿਟੀ ਨਹੀਂ ਹੈ, ਮਾਂ-ਬਾਪ ਨੂੰ ਗਰੰਟੀ ਪਵਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਸਿਕਿਉਰਿਟੀ ਜਿਹੜੀ ਹੈ ਦੇਣ ਦੀ ਜ਼ਰੂਰਤ ਨਹੀਂ ਹੈ।
ਅਗਰ ਬੈਂਕ ਵਾਲੇ ਕੋਈ ਆਨਾਕਾਨੀ ਕਰਦੇ ਇਸ ਦੇ ਵਿੱਚ?
ਨਹੀਂ, ਆਨਾਕਾਨੀ ਕਰਦੇ, ਆਨਲਾਈਨ ਅਪਲਾਈ ਕਰਨ, ਅਦਰਵਾਈਜ਼ ਬੈਂਕ ਵਾਲੇ ਲੋਨ ਦਿੰਦੇ ਹੀ ਨਹੀਂ ਹੈ। ਇਹ ਲੈ ਕੇ ਚੱਲੋ, ਬੈਂਕ ਵਾਲੇ ਤੁਹਾਨੂੰ ਸਕੀਮ ਵੀ ਨਹੀਂ ਦੱਸਣਗੇ। ਇਹ ਜਿਹੜੀ ਵਿੱਦਿਆ ਲੱਛਮੀ ਪੋਰਟਲ 'ਤੇ ਜਾ ਕੇ ਇਹ ਜਿਹੜਾ ਲੋਨ ਆਨਲਾਈਨ ਅਪਲਾਈ ਕਰੋ, ਫਿਰ ਇਹ ਐਪਲੀਕੇਸ਼ਨ ਹੈੱਡ ਆਫਿਸ 'ਚ ਜਾਂਦੀ ਹੈ, ਹੈੱਡ ਆਫਿਸ ਤੋਂ ਜ਼ੈਡ ਐਮ ਆਫਿਸ, ਫਿਰ ਰੀਜਨਲ ਆਫਿਸ, ਫਿਰ ਬ੍ਰਾਂਚ ਮੈਨੇਜਰ ਕੋਲ ਆਉਂਦੀ ਮੈਨੇਜਰ ਆਪਣੇ ਆਪ ਤੁਹਾਨੂੰ ਕੰਟੈਕਟ ਕਰੇਗਾ।
ਕਿੰਨਾ-
ਉਹ ਕਿਸੇ ਵੀ ਕਾਰਨ ਕਰਕੇ ਇਹ ਲੋਨ ਰਿਜੈਕਟ ਨਹੀਂ ਕਰ ਸਕਦਾ, ਕੋਈ ਵੀ ਪਲੀ ਨਹੀਂ ਲੈ ਸਕਦਾ ਕਿ ਇਹ ਗਰੀਬ ਬੰਦਾ ਹੈਗਾ। ਇਹ ਹੈ ਹੀ ਲੋਨ ਜਿਹੜਾ ਹੈ ਗਰੀਬ ਬੰਦਿਆਂ ਦਾ।
ਕਿੰਨੇ ਸਮੇਂ ਤੱਕ ਮਿਲ ਜਾਂਦਾ ਲੋਨ ਇਹ?
ਇਹ ਮਹੀਨੇ ਡੇਢ ਮਹੀਨੇ ਚ ਹੋ ਜਾਂਦਾ, ਬੈਂਕ ਦਾ ਜਿਹੜਾ ਪ੍ਰੋਸੈਸ ਹੈ।
ਤੇ ਕਿੰਨਾ ਚਿਰ ਤੋਂ ਚੱਲਦੀ ਆ ਰਹੀ ਹੈ ਸਕੀਮ?
ਇਹ ਸਕੀਮ ਬਹੁਤ ਪੁਰਾਣੀ ਹੈ, ਨਾ ਤਾਂ ਇਹ ਬੈਂਕ ਵਾਲੇ ਦੱਸਦੀ ਹੈਗੀ ਹੈ, ਪਰ ਅਸੀਂ ਜਿਹੜੇ ਇਨਵੈਸਟਰ ਅਵੇਅਰਨੈਸ ਪ੍ਰੋਗਰਾਮ ਹੁੰਦੇ ਆ ਸੈਬੀ ਵੱਲੋਂ, ਉਹਦੇ ਵਿੱਚ ਇਸ ਨੂੰ ਟੱਚ ਕਰਦੇ ਹੈਗੇ ਆ ਤਾਂ ਕਿ ਇਨਕਮ ਦਾ ਜਰੀਆ ਕ੍ਰੀਏਟ ਕੀਤਾ ਜਾਵੇ। ਇੱਕ ਜਿਹੜੇ ਬੱਚੇ ਹੈਗੇ ਆ, ਉਹ ਅੱਛੇ ਸਿਟੀਜ਼ਨ, ਪੜ੍ਹੇ ਲਿਖੇ ਸਿਟੀਜ਼ਨ ਬਣਨ ਤੇ ਫੈਮਲੀਆਂ ਵਧੀਆ ਬਣਨ।
ਇਹ ਕੋਈ ਵੀ ਕੈਟਾਗਰੀ ਦਾ ਲੈ ਸਕਦਾ ਜੀ?
ਕੋਈ ਵੀ ਕੈਟਾਗਰੀ ਦਾ, ਕਿਸੇ ਵੀ ਉਮਰ 'ਚ।
ਮੁੰਡਾ, ਕੁੜੀ, ਕੋਈ ਵੀ ਆਪਣੀ ਪੜ੍ਹਾਈ ਵਾਸਤੇ ਲੈ
ਕੋਈ ਕੋਈ ਵੀ, ਕਿਸੇ ਵੀ ਕੈਟਾਗਰੀ ਦੇ ਵਿੱਚ, ਕਿਸੇ ਵੀ ਉਮਰ ਦੇ ਵਿੱਚ ਇਹ ਲੋਨ ਲਿਆ ਜਾ ਸਕਦਾ।
Thank you ਜੀ। ਤੇ ਕੀ ਨਾਂ ਸੀ ਸਰ ਤੁਹਾਡਾ?
ਅਸ਼ੋਕ ਸਿੰਗਲਾ, ਮੈਂ ਸੈਬੀ ਦਾ ਰਿਸੋਰਸ ਪਰਸਨ ਹੈਗਾ। ਇਹ ਜਿਹੜਾ ਅੱਜ ਪ੍ਰੋਗਰਾਮ ਕੰਡਕਟ ਕੀਤਾ ਹੈ, ਇਹ ਐਨ I S M ਦੇ ਬਿਹਾਫ ਤੇ ਕੀਤਾ ਹੈਗਾ, that is National Institute of Security Markets, Bombay.
ਇਸ ਟਾਈਮ ਬੱਚਾ ਨਹੀਂ ਪੜ੍ਹਦਾ, ਕੋਈ ਕਾਰੋਬਾਰ ਲਈ ਵੀ ਇਸ ਨੂੰ ਪੈਸਾ ਲੈ ਸਕਦਾ?
ਕਾਰੋਬਾਰ ਵਾਸਤੇ ਹੋਰ ਲੋਨ ਹੈਗੇ ਹੈ, ਜਿਹਦੇ ਵਿੱਚ ਦਸ ਲੱਖ ਰੁਪਏ ਤੱਕ ਮੁਦਰਾ ਲੋਨ ਦੇ ਵਿੱਚ ਕੋਈ ਸਿਕਿਉਰਿਟੀ ਨਹੀਂ ਹੈ। ਵਿਆਜ ਉਹ ਤੇ ਲੱਗੇਗਾ, ਵਿਆਜ ਦੇਣਾ ਪਏਗਾ ਨਾਲ ਦੀ ਨਾਲ, ਤੇ ਉਹ ਜਿਹੜੀ ਹੈ ਬਾਕੀ ਕਿਸ਼ਤਾਂ 'ਚ ਵੀ ਵਾਪਸ ਕੀਤਾ ਜਾ ਸਕਦਾ ਹੈ, ਤੇ ਕਿਸ਼ਤਾਂ ਜਿਹੜੀਆਂ ਸਾਲ ਡੇਢ ਸਾਲ ਤੋਂ ਬਾਅਦ ਸਟਾਰਟ ਹੁੰਦੀਆਂ।
ਪਰ ਜਿਹੜੀ ਵਿੱਦਿਆ ਲੱਛਮੀ ਸਕੀਮ ਹੈ, ਇਹ ਸਿਰਫ ਪੜ੍ਹਾਈ ਵਾਸਤੇ?
ਇਹ ਇਕੱਲੀ ਪੜ੍ਹਾਈ ਵਾਸਤੇ।
ਠੀਕ ਹੈ। ਕਹਿਣਾ ਚਾਹੋਗੇ ਇਸ ਸਕੀਮ ਬਾਰੇ, ਕਿਵੇਂ ਤੁਹਾਨੂੰ ਲੱਗੀ ਇਹ ਸਕੀਮ? ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਪਿੰਦੀ ਹੈ ਜੀ।
ਜੀ।
ਜਿਹੜੀ ਇਹ ਬਾਊ ਜੀ ਦੱਸ ਰਹੇ ਨੇ ਕਿ ਇਹ ਗਰੀਬ ਬੰਦਿਆਂ ਵਾਸਤੇ ਲੋਨ ਆ ਜੀ, ਇਹ ਮੋੜਨਾ ਵੀ ਮਤਲਬ ਕੋਈ ਐਡੀ ਜਲਦੀ
ਤੁਸੀਂ ਸੰਤੁਸ਼ਟ ਹੋ? ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹੁਣ ਤਾਂ ਅਸੀਂ ਜਦ ਹੋਵਾਂਗੇ ਜੀ, ਜਦ ਸਾਡੇ ਮਤਲਬ ਉਹ ਕੋਲ ਲੋਨ ਸਾਡੇ ਕੋਲ ਪਹੁੰਚ ਜੂਗਾ। ਨਹੀਂ ਤਾਂ ਬਹੁਤ ਕੰਪਨੀਆਂ ਆਉਂਦੀਆਂ ਨੇ, ਬੈਂਕਾਂ ਵੀ ਆਉਂਦੀਆਂ ਨੇ ਵੀ ਲੋਨ ਤੁਹਾਨੂੰ ਦਿੰਦੇ ਆ।
ਲੱਗੀ ਸਕੀਮ ਤੁਹਾਨੂੰ?
ਬਹੁਤ ਵਧੀਆ ਲੱਗੀ।
ਸਰਕਾਰ ਦਾ, ਭਾਰਤ ਸਰਕਾਰ ਦਾ ਇਹ ਉਪਰਾਲਾ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ। ਲੈਣਾ ਚਾਹੋਗੇ ਲੋਨ?
ਹਾਂ, ਲਾਵਾਂਗੇ ਹੁਣ ਮੁੰਡੇ ਨੂੰ।